ਗਾਇਸ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB vlogger channel ਦੇ ਵਿੱਚ। ਤੇ ਗਾਇਸ, ਕੱਲ੍ਹ ਦਾ ਮੈਂ ਥੱਕਿਆ ਹੋਇਆ ਕਿਉਂਕਿ ਕੱਲ੍ਹ ਸਾਰਾ ਬਟਾਲਾ ਘੁੰਮੇ ਆ। 3:30 ਵਜੇ ਗਾਇਸ ਕੱਲ੍ਹ ਘਰੇ ਆਏ ਹਾਂ ਤੇ ਬਾਅਦ ਚੋਂ ਆ ਕੇ ਸੁੱਤਾ ਵੀ ਨਹੀਂ, ਟਿਊਸ਼ਨ ਤੇ ਚਲਾ ਗਿਆ। ਉਸ ਤੋਂ ਬਾਅਦ ਕਲੋਨੀਆਂ ਚਲ ਗਿਆ। ਤੁਸੀਂ ਕੱਲ੍ਹ ਦਾ ਵਲੋਗ ਵੇਖ ਹੀ ਲਿਆ ਹੋਣਾ ਆ। ਫਿਰ ਹੁਣ ਗਾਇਸ, ਕੱਲ੍ਹ ਬਾਬੇ ਦਾ ਵਿਆਹ ਆ ਤੇ ਅੱਜ ਸਾਡਾ ਹੈਗਾ ਪੇਪਰ, ਠੀਕ ਆ। ਅੱਜ ਸਾਡਾ ਹੈਗਾ ਆ ਟੈਸਟ ਪੇਪਰ ਤੇ ਬਾਬੇ ਦੇ ਵਿਆਹ ਤੋਂ ਬਾਅਦ ਵੀ ਟੈਸਟ ਪੇਪਰ। ਹੁਣ ਦੱਸੋ ਸਕੂਲ ਵਾਲਿਆਂ ਨੂੰ ਬੰਦਾ ਕੀ ਆਖੇ, ਹਨਾ ਵੀ? ਬਾਬੇ ਦੇ ਵਿਆਹ ਤੇ ਯਾਰ ਇਹਨਾਂ ਨੇ ਟੈਸਟ ਰੱਖਤੇ ਨੇ, ਆਪ ਸਿਆਣੇ ਯਾਰ। ਇਹ ਸ਼ਦਾਈ ਹੈ ਸਕੂਲ ਵਾਲੇ, ਮੈਂ ਹਿਸਾਬ ਲਾਇਆ ਹਿੱਲੇ ਹੀ ਆ। ਤੇ ਜੇ ਤੇ ਸਕੂਲ ਵਾਲਿਆਂ ਨੇ ਵੇਖ ਲਈ ਤੇ ਬਹੁਤ ਵਧੀਆ। ਐਦਾਂ ਸਪਸ਼ਟ ਮੂੰਹ ਤੇ ਮੈਂ ਕਹਿ ਨਹੀਂ ਸਕਦਾ, ਤੇ ਪੁੱਛਣਗੇ ਤੇ ਕਹਿ ਦਾਂਗੇ ਮੂੰਹ ਤੇ ਹੀ। ਤੇ ਹੁਣ ਗਾਇਸ, ਮੈਂ ਰੋਟੀ ਰਾਟੀ ਖਾਣਾ ਤੇ ਸਕੂਲੋਂ ਆ ਕੇ ਤੁਹਾਨੂੰ ਮਿਲਦਾ ਆ। ਰੋਟੀ ਖਾ ਲਈਏ ਤੇ ਜਾਂਦੇ ਆ ਗਾਇਸ ਸਕੂਲੇ। Bye guys. Guys, ਮੈਂ ਸਕੂਲੋਂ ਆ ਚੁੱਕਾ। ਸਕੂਲੋਂ ਆ ਕੇ ਤੇ ਹੁਣ ਮੈਂ ਖਾਣ ਲੱਗਾ ਰੋਟੀ। ਤੇ ਅੱਜ ਬੜੀਆਂ ਵੇਹਲੀਆਂ ਮਾਰੀਆਂ ਗਾਇਸ, ਤੇ ਅੱਜ ਜਾਵਾਂਗੇ ਆਪਾਂ ਟਿਊਸ਼ਨ ਤੇ। ਤੇ ਪਹਿਲਾਂ ਰੋਟੀ ਰਾਟੀ ਖਾ ਲਈਏ ਤੇ ਫਿਰ ਚੱਲਦੇ ਆ ਗਾਇਸ ਟਿਊਸ਼ਨ ਤੇ। ਪੱਗ ਬੰਨ੍ਹਦੀ ਆ ਪਹਿਲਾਂ ਹੀ, ਤੇ ਕਿਉਂਕਿ ਤਿਆਰ ਸ਼ਿਆਰ ਪਹਿਲਾਂ ਹੋਣਾ ਚਾਹੀਦਾ, ਕਿਉਂਕਿ ਗਾਇਸ ਮੇਲੇ ਤੇ ਜਾਣਾ ਆ। ਚੈੱਕ ਕਰੋ ਗਾਇਸ, ਸੋਹਣੀ ਬੱਝੀ ਹੈ ਨਾ? ਯਾ ਯਾ। ਹੁਣ ਤਾਂ ਤੁਹਾਨੂੰ ਮਿਲਦੇ ਰੋਟੀ ਰਾਟੀ ਖਾ ਕੇ। Bye guys. Guys, ਮੇਰਾ ਟਿਊਸ਼ਨ ਦਾ ਟਾਈਮ ਹੋ ਚੁੱਕਾ ਆ ਤੇ ਮੈਂ ਚੱਲਾਂ ਗਾਇਸ ਟਿਊਸ਼ਨ ਤੇ। ਤੇ ਪੱਗ ਉਹੀ ਆਪਣੀ। ਤੇ ਹੁਣ ਆਪਾਂ ਚੱਲਦੇ ਗਾਇਸ ਟਿਊਸ਼ਨ ਤੇ, ਤੇ ਤੁਹਾਨੂੰ ਮਿਲਦੇ ਸਿੱਧਾ ਕਲੋਨੀਆਂ 'ਚ ਜਾਂ ਜਾਣਾ ਹੁਣ ਆਪਾਂ ਮੇਲੇ ਤੇ, ਉੱਥੇ ਮਿਲਾਂਗੇ ਗਾਇਸ ਤੁਹਾਨੂੰ। Bye guys. ਮੈਂ ਟਿਊਸ਼ਨ ਤੋਂ ਆ ਚੁੱਕਾ ਘਰੇ ਤੇ ਹੁਣ ਘਰ ਆ ਕੇ ਮੈਂ ਸੋਚਣਾ ਕੰਧ ਸਾਹਿਬ ਚੱਲਦੇ ਆਂ। ਤੇ ਹਰਮਨ ਨੂੰ ਫੋਨ ਕੀਤਾ ਮੈਂ, ਹਰਮਨ ਬਾਜ਼ਾਰ ਗਿਆ ਆਪਣੇ ਮੰਮਾ ਨਾਲ, ਤੇ ਜਦੋਂ ਆਊਗਾ ਤੇ ਫਿਰ ਆਪਾਂ ਜਾਵਾਂਗੇ ਕੰਧ ਸਾਹਿਬ ਤੁਰ ਕੇ, ਤੇ ਨਹੀਂ ਤੇ ਫਿਰ ਮੋਟਰਸਾਈਕਲ ਤੇ ਜਾਣਾ ਘਰਦਿਆਂ ਨਾਲ। ਜਾਣਾ ਹੈਗਾ ਅੱਜ, ਤੁਹਾਨੂੰ ਵਿਖਾ ਕੇ ਲਿਆਵਾਂਗੇ ਰਾਤ ਦਾ ਵਿਊ। ਤੇ ਹੁਣ ਫਿਲਹਾਲ ਹੀ ਤੇ ਜੇ ਬੰਦ, ਬਾਏ। ਇਹ ਹੈਗਾ ਬਾਬੇ ਦਾ ਵਿਆਹ ਤੇ ਲੜੀਆਂ ਲੱਗ ਚੁੱਕੀਆਂ, ਮਤਲਬ ਉਦਣ ਦੀਆਂ ਲੜੀਆਂ ਲੱਗੀਆਂ ਨੇ। ਤੇ ਸਵੇਰੇ ਗਾਇਸ ਬਾਬੇ ਦਾ ਵਿਆਹ, ਚੈੱਕ ਕਰੋ ਕਿੰਨਾ ਰੋਸ਼ਨ ਹੋਇਆ ਪਿਆ ਗਾਇਸ। ਭਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਕੀ ਹਾਲ ਜੀ? ਕਿੱਦਾਂ ਰੱਬਾ? ਜਾਣਾ ਹੈ ਨਗਰ ਕੀਰਤਨ ਤੇ, ਤੇ ਕਿੰਨੀਆਂ ਤਿਆਰੀਆਂ ਹੁੰਦੀਆਂ ਨੇ, ਚੈੱਕ ਕਰੋ ਗਾਇਸ, ਕਿਉਂਕਿ ਉਦੋਂ ਮੈਨੂੰ ਵੀਡੀਓ ਕੱਟਣੀ ਪਈ ਉਦੋਂ ਉਸਤਾਦ ਸਾਹਿਬ ਨੇ। ਤੇ ਚੈੱਕ ਕਰੋ ਗਾਇਸ, ਕਿੰਨਾ ਭਰਿਆ ਪਿਆ ਅਖਾੜਾ ਆਪਣਾ। ਤੇ ਕਿੱਦਾਂ ਭਾਈ? ਹੋਰ ਸੁਣਾਓ ਭਾਈ? ਵਾਹਿਗੁਰੂ ਜੀ ਕਾ ਖਾਲਸਾ, ਫਤਿਹ। ਆਹੋ, ਵਿੱਚੇ ਵੜ ਜਾਓ ਕੈਮਰੇ ਦੇ। ਤੇ ਹੁਣ ਆਪਾਂ ਚੱਲਦੇ ਉੱਤੇ ਤੇ ਚੈੱਕ ਕਰੋ, ਰੌਣਕਾਂ ਲੱਗੀਆਂ ਹੋਈਆਂ ਨੇ ਪੂਰੇ ਆਪਣੇ ਅਖਾੜੇ ਦੇ ਵਿੱਚ। ਉਹ ਵੇਖੋ ਗਾਇਸ, ਵੱਡਾ ਭਾਈ ਦਾ ਮੁੰਡਾ ਡਿਆ ਆ ਬਾਜ ਨੂੰ ਛੇੜਨ। ਤੇ ਹੁਣ ਤੁਹਾਨੂੰ ਆਪਾਂ ਮਿਲਦੇ ਸੁੱਖ ਆਸਨ ਕਰਾ ਕੇ ਗਾਇਸ। ਬਾਏ ਬਾਏ। ਜਗਦੀਪ ਆਇਆ ਆ। ਗਾਇਸ, ਆਪਾਂ ਸੁੱਖ ਆਸਨ ਕਰਾ ਲਿਆ। ਸੁੱਖ ਆਸਨ ਕਰਾ ਕੇ ਹੁਣ ਚੱਲੇ ਆਂ ਆਪਾਂ ਪ੍ਰਭ ਨੂਰ ਘਰੇ, ਕਿਉਂਕਿ ਬਾਬਾ ਜੀ ਆਂਦੇ ਲੈ ਆਓ ਘਿਓ, ਤੇ ਘਿਓ ਲੈਣ ਚੱਲੇ, ਕਿਉਂਕਿ ਸਵੇਰੇ ਦੇਗ ਬਣਨੀ ਵੱਧ ਬਾਬੇ ਦੇ ਵਿਆਹ ਕਰਕੇ। ਹੁਣ ਆਪਾਂ ਚੱਲੇ ਪ੍ਰਭ ਨੂਰ ਘਰੇ। ਓਹੋ, ਪ੍ਰਭ ਨੂਰ ਹੀ ਟੱਕਰ ਗਏ ਗਾਇਸ ਸਾਨੂੰ। ਪ੍ਰਭ ਨੂਰ ਯਾਰ, ਘਿਓ ਲਵਾ, ਘਿਓ ਘਰੋਂ ਕਢਾ। ਚੱਲ ਆ ਜਾਈਏ।
ਚੱਲ ਠੀਕ ਆ, ਓਕੇ ਬਾਏ। ਫਿਰ ਆਪਾਂ ਲੈ ਆਈਏ ਗਾਇਸ ਮੈਮ ਨੂੰ ਹੋਰ ਕਰੋ ਕਿ ਉਹ ਤੇ ਉੱਥੋਂ ਲੈ ਕੇ ਫਿਰ ਆਪਾਂ ਗੁਰਦੁਆਰੇ ਫੜਾ ਦੇਣਾ। ਫਿਰ ਬਾਅਦ ਚ ਗਾਇਸ ਆਪਾਂ ਚੱਲ ਜਾਣਾ ਆ, ਜਦੋਂ ਜਾਣਾ ਫਿਰ ਅਸੀਂ ਗਾਇਸ ਉਦੋਂ ਤੁਹਾਨੂੰ ਮਿਲਾਂਗੇ। Bye guys. Guys, 8 ਵਜੇ ਨੇ ਤੇ ਹੁਣ ਆਪਾਂ ਚੱਲੇ ਆ ਮੈਂ ਤੇ ਹਰਮਨ ਮੇਲਾ ਵੇਖਣ। ਪਹਿਲੋਂ ਸਿੱਧਾ ਗਾਇਸ ਆਪਾਂ ਜਾਣਾ ਕੰਧ ਸਾਹਿਬ ਲਵ ਕੁਸ਼ ਚੌਂਕ ਥਾਣੀ, ਕਿਉਂਕਿ ਉਧਰ ਭੀੜ ਘੱਟ ਹੁੰਦੀ ਹੈ। ਤੇ ਆਪਣੀ ਰੋਡ ਦਾ ਕੁਝ ਇਸ ਤਰ੍ਹਾਂ ਸੀਨ ਹੈ। ਹੁਣ ਤੁਹਾਨੂੰ ਆਪਾਂ ਡੇਰਾ ਰੋਡ ਤੇ ਵਿਖਾਵਾਂਗੇ। ਤੇ ਇਹ ਆਪਣੀ ਮੰਮੀ ਨਾਲ ਗਿਆ ਸੀ ਕੰਧ ਸਾਹਿਬ।
ਕੰਧ ਸਾਹਿਬ ਨਹੀਂ, ਸੱਤ ਕਰਤਾਰੀਆਂ।
ਸੱਤ ਕਰਤਾਰੀਆਂ, ਬੜਾ ਤਗੜਾ ਕਿਰਦਾਰ ਗਾਇਸ ਸਾਡੇ ਨਾਲ ਹੈ। ਇਹਨੇ ਲੇਟ ਕਰਾਇਆ ਮੈਨੂੰ ਤੇ ਤੇ ਗਾਇਸ ਘਰਦਿਆਂ ਨੂੰ ਗਿਆ ਹੋਇਆ ਘੱਟੋ ਘੱਟ ਅੱਧਾ ਘੰਟਾ ਤੋਂ ਵੱਧ ਹੋ ਚੁੱਕਾ ਹੈ। ਜਦੋਂ ਮੈਂ ਤੈਨੂੰ ਫੋਨ ਕੀਤਾ ਸੀ ਨਾ, ਤੂੰ ਆਖਣਾ ਮੈਂ ਤੁਰ ਪਿਆ ਉੱਥੋਂ, ਉਦੋਂ ਮੇਰੇ ਘਰ ਦੇ ਤੁਰ ਪਏ ਸੀ। ਮਾਮਾ ਆਂਦੇ ਚੱਲ ਬੈਠਾ ਰਹਿ, ਉਹਨਾਂ ਘਰ ਚੱਲ ਜਾ ਫਿਰ। ਤੇ ਗਾਇਸ ਹੁਣ ਆਪਾਂ ਤੁਹਾਨੂੰ ਵਿਖਾਉਂਦੇ ਆ ਰੋਡ ਤੇ ਜਾ ਕੇ ਕੀ ਮਾਹੌਲ ਚਾਲ ਆ ਸਾਡੇ ਬਟਾਲੇ ਦਾ। ਕੁਝ ਇਸ ਤਰ੍ਹਾਂ ਦਾ ਸਾਡੀ ਮੇਨ ਰੋਡ ਤੇ ਆ। ਤੇ ਹਾਂਜੀ, ਉੱਡ ਉੱਡ ਕੇ ਜੀ ਆਇਆਂ ਨੂੰ, ਪਤਾ ਨਹੀਂ ਜੀ ਆਇਆਂ ਨੂੰ ਹੀ ਹੋ ਚੁੱਕਾ, ਜੀ ਤੇ ਲਿਖਿਆ ਨਹੀਂ ਉੱਤੇ। ਤੇ ਆਇਆਂ ਨੂੰ, ਆਇਆਂ ਨੂੰ ਬਸ ਆ। ਤੇ ਇੰਨੀ ਰੋਸ਼ਨੀ ਗਾਇਸ ਬਾਜ਼ਾਰ ਦੇ ਵਿੱਚ, ਮੈਨੂੰ ਡਰ ਲੱਗਦਾ ਤੂੰ ਇੱਧਰ ਰਹਿ ਯਾਰ, ਮੈਨੂੰ ਸਿਕਿਉਰਿਟੀ ਦੇ ਗਾਇਸ, ਕਿਉਂਕਿ ਮੇਲਾ ਚੱਲ ਰਿਹਾ। ਤੇ ਡੈਡੀ ਮੇਰੇ ਦਾ ਫੋਨ ਆ ਚੁੱਕਿਆ ਗਾਇਸ, ਮੈਂ ਤੁਹਾਨੂੰ ਬਾਅਦ ਚ ਗੱਲ ਕਰਦਾ, ਡੈਡੀ ਨਾਲ ਫੋਨ ਚੁੱਕ ਲਈਏ ਪਹਿਲਾਂ। ਤਾਂ ਪਾਪਾ ਨਾਲ ਗੱਲ ਕਰ ਲਈ ਹੈ, ਹੁਣ ਆਪਾਂ ਲੰਗਰ ਛਕਦੇ ਆਂ ਗਾਇਸ। ਮੈਂ ਹਰਮਨ ਨੂੰ ਪੁੱਛਿਆ, ਹਰਮਨ ਆਂਦਾ ਸ਼ਰਧਾਈ ਦਾ ਹੈ। ਸ਼ਰਧਾਈ ਦਾ ਨਹੀਂ ਮਾਮਾ, ਇੱਥੇ ਹਮੇਸ਼ਾ ਕੇਲਿਆਂ ਦਾ ਜੂਸ ਲੱਗਦਾ ਹੁੰਦਾ, ਸਵੇਰੇ ਵੀ ਲੱਗਣਾ ਗਾਇਸ। ਆਪਾਂ ਹੁਣ ਛਕ ਕੇ ਚੱਲਦੇ ਆਂ, ਫੋਨ ਜੇਬ 'ਚ ਪਾਈਏ ਪਹਿਲੋਂ ਗਾਇਸ। ਮਿੰਟਾਂ 'ਚ ਜੂਸ ਲਿਆਂਦਾ ਮੈਂ ਤੇ ਹਰਮਨ ਨੇ, ਮੈਂ ਅੰਦਰ ਗਿਆ, ਵਿੱਚ ਉਹਦੀ ਘਪਲਾ ਕਰਕੇ ਲੈ ਆਂਦੇ, ਲਿਆ ਘਪਲਾ ਕਰਕੇ ਜੂਸ ਲਿਆਂਦਾ ਹੈ। ਹੁਣ ਪੀਂਦੇ ਆ ਤੇ ਚੱਲਦੇ ਗਾਇਸ ਅੱਗੇ, ਵੇਖਨੇ ਕਿੰਨਾ ਕੁ ਲੰਗਰ ਲੱਗਾ ਆ। ਤੇ ਫਿਲਹਾਲ ਲਈ ਤੇ ਇੰਨਾ ਕੁ ਆ ਗਾਇਸ ਅਜੇ। ਆਪਾਂ ਪੁੱਲ ਉੱਤਰ ਚੱਲੇ ਆ ਤੇ ਚੈੱਕ ਕਰੋ ਗਾਇਸ ਕਿੰਨੀ ਭੀੜ ਆ ਯਾਰ, ਕਿੰਨੀ ਸੰਗਤ ਗਾਇਸ। ਰੋਜੋ ਖਿਲਾਰ ਕੇ ਵਿਖਾਉਣਾ ਤੁਹਾਨੂੰ।
ਇਹ ਭੀੜ, ਇਹ ਮੰਡੀਰ ਆ, ਭੀੜ ਨਹੀਂ।
ਇਹ ਫੋਕਸ ਵੱਜਾ, ਫੋਕਸ ਵੱਜਾ, ਚੈੱਕ ਕਰੋ ਗਾਇਸ ਕਿੰਨੀ ਗਾਇਸ ਜਿਹੜੀ ਮੰਡੀਰ ਆ ਨਾ, ਐਤਕੀਂ ਪੁਲਿਸ ਵਾਲਿਆਂ ਨੇ ਖਿਲਾਰੀ ਚੰਗੀ ਗਾਇਸ ਉੱਥੇ।
ਇਹ ਮੰਡੀਰ ਆ, ਭੀੜ ਨਹੀਂ।
ਇਹ ਐਤਕੀਂ ਪੁਲਿਸ ਵਾਲਿਆਂ ਦਾ ਡੰਡਾ ਦਾਲ ਦੀ ਡੰਡਾ ਬੜਾ ਕਾਇਮ ਗਾਇਸ ਐਤਕੀਂ ਪੁਲਿਸ ਵਾਲਿਆਂ ਦਾ, ਤਾਂ ਹੀ ਨਹੀਂ ਆਪਾਂ ਸਕੂਟਰੀ ਮੋਟਰਸਾਈਕਲ ਤੇ ਜਾਂਦੇ।
ਦਾਲ ਦੀ ਸਮੈਲ ਆਈ, ਦਾਲ ਦੀ।
ਨਹੀਂ ਤੁਹਾਨੂੰ ਇਹ ਹੋ ਕੇ ਆਇਆ, ਇਹ ਹੋ
ਪਰ ਮੈਂ ਹੋ ਕੇ ਆਇਆ ਵਾਂ, ਪਰ ਕਿਉਂਕਿ ਮੈਂ ਬੰਦਾ ਵੱਡਾ ਵਾਂ, ਇਸ ਕਰਕੇ ਉਹ ਕਹਿੰਦੇ ਭਾਈ ਤੁਸੀਂ ਜਾਓ।
ਹਾਂਜੀ ਹਾਂਜੀ, ਤੇ ਇਹ ਉਹਨਾਂ ਦੇ ਪੈਰੀਂ ਪੈ ਗਿਆ।
ਪੈਰੀਂ ਨਹੀਂ ਪਿਆ, ਮੈਂ ਗਲ ਪਿਆ।
ਹਾਂਜੀ ਹਾਂਜੀ, ਜਿੱਦਾਂ ਵੀ ਪਿਆ ਆ।
ਪੈਰੀਂ ਪੈ ਗਏ ਨੇ।
ਇਹ ਥੋੜਾ ਜ਼ਿਆਦਾ ਹੋ ਗਿਆ ਸ਼ਾਇਦ, ਇਹ ਪਿਆ ਹੋਣਾ ਹੈ। ਤੇ ਗਾਇਸ ਹੁਣ ਆਪਾਂ ਤੁਹਾਨੂੰ ਸਿੱਧਾ ਮਿਲਦੇ ਆ ਉੱਥੇ ਕੰਧ ਸਾਹਿਬ ਜਾ ਕੇ। ਜੇ ਗਾਇਸ ਰਸ਼ ਬੜਾ, ਫੋਨ ਫਾਨ ਘੁਮਾਵਾਂਗੇ ਆਪਣਾ। ਚੱਕਰੀ ਦੇ ਅੰਦਰ ਬਸ, ਚੱਕਰੀ ਦੇ ਅੰਦਰ ਐਂਟਰ ਹੋ ਚੁੱਕੇ ਆ ਤੇ ਗਾਇਸ, ਤੇ ਅੱਗੇ ਆਪਣਾ ਹੈਗਾ ਸ਼ੇਰਾਂ ਵਾਲਾ ਦਰਵਾਜ਼ਾ, ਚੱਕਰੀ ਦੇ ਸੱਚ ਐਂਟਰ ਹੋਣਾ ਆਪਾਂ। ਤੇ ਇਹ ਆਪਣਾ ਕਿਹੜਾ ਆ ਯਾਰ, ਮੈਨੂੰ ਚੇਤਾ ਆਪਣੇ ਬਟਾਲੇ ਦਾ ਭੁੱਲ ਗਿਆ, ਲੱਖ ਲਾਹਨਤ ਆ ਮੇਰੇ ਤੇ ਗਾਇਸ। ਦੇਖੋ ਗਾਇਸ ਕਿੱਦਾਂ ਸੇਲਾਂ ਸੇਲਾਂ ਲੱਗੀਆਂ ਹੋਈਆਂ ਨੇ।
ਤੇ ਤੁਸੀਂ ਲੈਣਾ ਹੈ ਆ, ਪ੍ਰਮੋਟ ਕਰ ਦਿਓ।
ਪ੍ਰਮੋਟ ਨਹੀਂ ਆਪਾਂ ਕਿਸੇ ਨੂੰ ਕਰਦੇ ਨੇ। ਤੇ ਗਾਇਸ ਹੁਣ ਆਪਾਂ ਤੁਹਾਨੂੰ ਸਿੱਧਾ ਮਿਲਾਂਗੇ ਜਾ ਕੇ ਕੰਧ ਸਾਹਿਬ, ਹੋਰ ਨਹੀਂ ਕੋਈ ਕਿਤੇ ਨਹੀਂ ਮਿਲਣਾ ਗਾਇਸ ਤੁਹਾਨੂੰ।
ਆਪਾਂ ਹੁਣ ਡੇਰਾ ਸਾਹਿਬ ਨੂੰ ਆ ਚੱਲੇ, ਕੰਧ ਸਾਹਿਬ ਨੂੰ ਜਾਣਾ, ਪਰ ਤੁਹਾਨੂੰ ਖੂਫੀਆ ਰਾਹ ਦੱਸਦੇ ਕੈਂ ਦੀ ਜਾਈਦਾ ਕੰਧ ਸਾਹਿਬ ਨੂੰ, ਕਿਉਂਕਿ ਡੇਰਾ ਸਾਹਿਬ ਅਸੀਂ ਬਾਅਦ ਚ ਆਉਂਦੇ ਆ, ਪਹਿਲਾਂ ਮੱਥਾ ਟੇਕ ਆਈਏ ਕੰਧ ਸਾਹਿਬ। ਤੇ ਜ਼ਿਆਦਾ ਇੱਥੇ ਪ੍ਰੋਗਰਾਮ ਹੋਣਾ ਕਿਉਂਕਿ ਇੱਥੇ ਹੀ ਬਰਾਤ ਜਾਣੀ ਆ ਤੇ ਸਾਰੇ ਹਾਂਜੀ, ਵਿਆਹ ਹੀ ਇੱਥੇ ਆ।
ਵਿਆਹ ਹੀ ਇੱਥੇ ਹੋਇਆ।
ਤੇ ਹੁਣ ਆਪਾਂ ਚੱਲਦੇ ਆ ਤੇ ਉੱਥੇ ਜਿਹੜਾ ਕੰਧ ਸਾਹਿਬ ਇਤਿਹਾਸਿਕ ਗੁਰਦੁਆਰਾ ਹੈ ਨਾ, ਉਹ ਉੱਥੇ ਗੁਰਦੁਆਰਾ ਤਾਂ ਬਣਿਆ ਆ ਤੇ ਕਿਉਂਕਿ ਜਿਹੜੀ ਬਰਾਤ ਸੀ ਨਾ ਬਾਬਾ ਜੀ ਦੀ, ਉਹ ਗੁਰਦੁਆਰਾ ਕੰਧ ਸਾਹਿਬ ਰੁਕੀ ਸੀ ਤੇ ਉੱਥੇ ਬਾਬਾ ਜੀ ਦੀ ਸਾਲੀਆਂ ਨੇ ਮਜ਼ਾਕ ਕੀਤਾ ਸੀ ਤੇ ਉਹਨਾਂ ਨੂੰ ਕੱਚੀ ਕੰਧ ਥੱਲੇ ਬਿਠਾਤਾ ਸੀ। ਤੇ ਇੱਕ ਬਜ਼ੁਰਗ ਬੀਬੀ ਆਈ ਤੇ ਉਹਨਾਂ ਨੇ ਆਖਿਆ ਕਿ ਇਹ ਕੰਧ ਜਿਹੜੀ ਆ ਨਾ ਡਿੱਗਣ ਵਾਲੀ ਆ ਤੇ ਤੁਸੀਂ ਇੱਥੋਂ ਉੱਠ ਕੇ ਤੇ ਹੋਰ ਕਿਤੇ ਬਹਿ ਜਾਓ। ਹੋਰ ਨਹੀਂ, ਚਲੋ ਮਤਲਬ ਜੇ ਗਲਤ ਇਤਿਹਾਸ ਦੱਸਿਆ ਜਾਊਗਾ ਤਾਂ ਮਾਫ ਕਰਨਾ, ਪਰ ਇਦਾਂ ਹੀ ਆ ਜਿੱਦਾਂ ਮੈਂ ਸੁਣਿਆ ਆ। ਤੇ ਬਾਅਦ ਚੋਂ ਬਾਬਾ ਜੀ ਆਂਦੇ ਇਹ ਨਾ ਅੱਜ ਡਿੱਗੂਗੀ ਨਾ ਜਿੰਨਾ ਤੱਕ ਦੁਨੀਆ ਆ ਨਾ, ਜਿੰਨਾ ਤੱਕ ਦੁਨੀਆ ਓਨਾ ਤੱਕ ਇਹ ਕਦੀ ਕੰਧ ਨਹੀਂ ਡਿੱਗਣੀ।
ਤੇ ਕਦੇ ਵੀ ਨਹੀਂ ਡਿੱਗੂ।
ਤੇ ਇਸ ਕਰਕੇ ਉੱਥੇ ਕੰਧ ਸਾਹਿਬ ਗੁਰਦੁਆਰਾ ਬਣਿਆ ਜਿੱਥੇ ਲਾਵਾਂ ਫੇਰੇ ਹੋਏ ਆ। ਡੇਰਾ ਸਾਹਿਬ ਗੁਰਦੁਆਰਾ ਆ।
ਉੱਥੇ ਕੰਧ ਕੰਧ ਵੀ ਉੱਥੇ ਆ।
ਹਾਂਜੀ, ਕੰਧ ਵੀ ਉੱਥੇ ਤੁਸੀਂ ਦੇਖਦੇ ਹੋਗੇ। ਤੇ ਆਹ ਬੈਕ ਸਾਈਡ ਆ ਡੇਰਾ ਸਾਹਿਬ ਗੁਰਦੁਆਰੇ ਦੀ। ਆਹ ਬੈਕ ਸਾਈਡ ਜਿੱਥੋਂ ਸਵੇਰੇ ਨਗਰ ਕੀਰਤਨ ਤੁਰਨਾ ਗਾਇਸ। ਤੇ ਜਿਹੜਾ ਨਗਰ ਕੀਰਤਨ ਆ ਉਹ 11-12 ਵਜੇ ਆਉਣਾ ਹੈ, ਆਪਣੇ ਰਾਤੀ ਆਉਣਾ 11-12 ਵਜੇ ਸੱਤ ਕਰਤਾਰੀਆਂ ਗੁਰਦੁਆਰਾ ਸਾਹਿਬ। ਤੇ ਹੁਣ ਆਪਾਂ ਚੱਲਦੇ ਕੰਧ ਸਾਹਿਬ, ਤੁਹਾਨੂੰ ਉੱਥੇ ਮਿਲਦੇ guys. Bye bye guys, check ਕਰੋ। ਆਪਾਂ ਜੋੜੇ ਜਮਾ ਕਰਾ ਕੇ ਚੱਲੇ ਆ ਕੰਧ ਸਾਹਿਬ ਤੇ ਮੱਥਾ ਟੇਕਣ। ਤੇ ਗਾਇਸ ਆਪਾਂ ਦੂਜੇ ਰਾਹ ਥਾਣੀ ਚੱਲੇ ਆ ਤੇ ਇਹਦਾ ਕਈਆਂ ਕਈਆਂ ਨੂੰ ਪਤਾ ਆ ਤੇ ਕਈਆਂ ਕਈਆਂ ਨੂੰ ਨਹੀਂ। ਜਿਹੜੇ ਗਾਇਸ ਲੋਕਲ ਇੱਥੋਂ ਦੇ ਉਹਨਾਂ ਨੂੰ ਤਾਂ ਪਤਾ ਹੀ ਆ। ਤੇ ਕੁਝ ਇਸ ਤਰ੍ਹਾਂ ਦਾ ਰਾਹ ਆ, ਮੈਂ ਰਿਵੀਲ ਕਰਦਾ ਰਾਹ ਗਾਇਸ। ਤੇ ਬਟਾਲੇ ਵਾਲਿਓ ਮਾਫੀ।
ਇਹ ਕੱਟ ਕਰਦੀ।
ਨਹੀਂ ਨਹੀਂ, ਚੱਲ ਪਾ ਦਾਂਗੇ ਵੀ ਪਤਾ ਲੱਗ ਜੂ ਲੋਕਾਂ ਨੂੰ ਕਿੱਥੇ ਗਿਆ ਰਾਹ। ਤੇ ਉਹ ਗਾਇਸ ਆ ਰਿਹਾ ਰਾਹ ਤੇ ਐਦਾਂ ਦਾ ਕੁਝ ਤੇ ਮਾਹੌਲ ਚਾਲ ਐਦਾਂ ਦਾ ਗਾਇਸ। ਇੱਧਰ ਦਫ਼ਤਰ ਦੁਫ਼ਤਰ ਆ ਤੇ ਸੰਗਤ ਗਾਇਸ ਤੁਹਾਨੂੰ ਚੈੱਕ ਕਰਾਉਂਦੇ ਹੁਣ ਕਿੰਨੀ ਆ, ਵੇਖਿਓ ਗਾਇਸ। ਬਸ ਤੁਸੀਂ ਹੁਣ 5 ਮਿੰਟ ਖਲੋ ਜਾਓ ਗਾਇਸ ਹੁਣ ਬਸ ਠੀਕ ਆ। ਇੱਧਰ ਕੋਈ ਵੀ ਨਹੀਂ ਹੈਗਾ ਹਨਾ। ਮੇਨ ਬੂਹੇ ਤੇ ਚੈੱਕ ਕਰਿਓ ਗਾਇਸ ਕਿੰਨੀ ਸੰਗਤ ਆ। ਗਾਇਸ ਕਿੱਥੋਂ ਤੱਕ ਸੰਗਤ ਨਾ ਲੈ ਓਏ ਰੋਜਾ। ਗਾਇਸ ਹਰਮਨ ਨੇ ਪੰਗਾ ਪਾਉਣਾ, ਇਹ ਕੱਲਾ ਕੱਲਾ ਜਾਈ ਜਾਂਦਿਆ। ਹੁਣ ਗਾਇਸ ਆਪਾਂ ਤੁਹਾਨੂੰ ਬਾਅਦ ਚੋਂ ਥੱਲੇ ਮਿਲਦੇ, ਇੱਥੋਂ ਲੰਘਣਾ ਪੈਣਾ ਚੰਗੇ ਤਰੀਕੇ ਨਾਲ।
ਉਹ ਪ੍ਰਸ਼ਾਦ।
ਗਾਇਸ ਦੇਗ ਆਪਾਂ ਦੇਗ ਕਰਾ ਲਈ ਹੈ ਤੇ ਪ੍ਰਸ਼ਾਦ ਕਰਾ ਲਿਆ ਤੇ ਹੁਣ ਆਪਾਂ ਚੱਲਦੇ ਅੰਦਰ। ਤੇ ਹਰਮਨਦੀਪ ਸਿੰਘ ਆ ਰਿਹਾ ਖੜਿਆ ਤੇ ਆਪਾਂ ਅੰਦਰ ਆ ਚੁੱਕੇ ਹਾਂ ਬੜੇ ਤਰੀਕੇ ਨਾਲ ਗਾਇਸ ਉੱਤੋਂ ਦੀ। ਤੇ ਭੀੜ ਬੜੀ ਆ ਤੇ ਗਾਇਸ ਗਰਮੀ ਬਹੁਤ ਜ਼ਿਆਦੀ ਸੰਗਤ ਦੇ ਨਾਲ ਚੈੱਕ ਕਰੋ ਹੁਣ ਗਾਇਸ ਆਪਾਂ।
ਤੂੰ ਵੱਖਰਾ ਗਵਾਚਾ ਭਰਾ।
ਨਹੀਂ ਨਹੀਂ, ਤੈਨੂੰ ਫੋਨ ਕਰ ਦਾਂਗਾ, ਟੈਨਸ਼ਨ ਨਾ ਲੈ। ਤੇ ਗਾਇਸ ਹੁਣ ਆਪਾਂ ਅੰਦਰ ਚੱਲਦੇ ਆ ਤੇ ਤੁਹਾਨੂੰ ਬਾਅਦ ਚ ਮਿਲਦੇ ਮੱਥਾ ਮੁੱਥਾ ਟੇਕ ਕੇ। ਬਾਏ ਗਾਇਸ। ਗਾਇਸ ਆਹ ਵੇਖੋ ਹਰਮਨ ਨੂੰ ਪਤਾ ਨਹੀਂ ਕਿੱਥੇ ਜਾਣ ਦੀ ਪਈ ਆ, ਉਹ ਤੂੰ ਇੱਧਰ ਲੈ ਆ ਘੁਮਾ ਕੇ ਗਾਇਸ ਹਰਮਨ।
ਤੇ ਸੰਗਤ ਬਹੁਤ ਜ਼ਿਆਦੀ ਆ ਗਾਇਸ। ਤੇ ਹੁਣ ਆਪਾਂ ਚਾਹ ਚੂਹ ਪੀਂਦੇ ਆ, ਲੰਗਰ ਲੂੰਗਰ ਬਾਅਦ ਚ ਛਕਦੇ ਆ ਗਾਇਸ। ਤੇ ਸੰਗਤ ਚੈੱਕ ਕਰੋ ਗਾਇਸ, ਬਹੁਤ ਜ਼ਿਆਦੀ। ਮੈਂ ਤਾਂ ਨਾ ਪਹਿਲਾਂ ਪੰਡਾਲ 'ਚ ਬਹੀਏ ਯਾਰ 5 ਮਿੰਟ। ਅੰਦਰ ਬੈਠਾ ਨਹੀਂ ਜਾਣਾ ਯਾਰ। ਚੱਲ ਵੇਲਾ ਚਾਹ ਛਕਣੀ ਕਿ ਪੰਡਾਲ 'ਚ ਬਹਿਣਾ ਸੀ 2 ਮਿੰਟ?
ਬੰਦ ਕਰ ਦੇ ਹੁਣ।
ਗਾਇਸ, ਹੁਣ ਆਪਾਂ ਚਾਹ ਚੂਹ ਛਕ ਕੇ ਤੁਹਾਨੂੰ ਸਿੱਧਾ ਗੁਰਦੁਆਰੇ ਤੋਂ ਬਾਹਰ ਜਾ ਕੇ ਮਿਲਦੇ ਆ। ਨਾ ਕਰ ਗਾਇਸ, ਆਪਾਂ ਨਾ ਜੋੜੇ ਲੈ ਕੇ ਤੇ ਮੱਥਾ ਟੇਕ ਕੇ ਆ ਚੁੱਕੇ ਆ ਕੰਧ ਸਾਹਿਬ ਤੋਂ ਬਾਅਦ। ਹੁਣ ਆਪਾਂ ਚੱਲੇ ਡੇਰਾ ਸਾਹਿਬ। ਉਹੀ ਜਿਹੜੇ ਰਾਹ ਤੋਂ, ਜਿਹੜੇ ਪਿਛਲੇ ਰਾਹ ਤੋਂ ਆਪਾਂ ਆਏ ਹਾਂ, ਉਹੀ ਰਾਹ ਤੋਂ ਆਪਾਂ ਚੱਲੇ ਆ। ਤੇ ਹੁਣ ਆਪਾਂ ਤੁਹਾਨੂੰ ਡੇਰਾ ਸਾਹਿਬ ਮਿਲਦੇ ਗਾਇਸ ਜਾ ਕੇ ਸਿੱਧਾ ਹੀ। ਤੇ ਉਹ ਡੇਰਾ ਸਾਹਿਬ ਤੋਂ ਬਾਅਦ ਸੱਤ ਕਰਤਾਰੀਆਂ ਤੇ ਫਿਰ ਘਰੇ ਗਾਇਸ। ਬਸ ਬਸ, ਫਿਰ ਸਵੇਰੇ ਆਵਾਂਗੇ ਫੇਰ। ਗੁਰਦੁਆਰਾ ਡੇਰਾ ਸਾਹਿਬ ਪਹੁੰਚ ਚੁੱਕੇ ਆ ਤੇ ਹੁਣ ਆਪਾਂ ਚੱਲਦੇ ਆ ਅੰਦਰ। ਤੇ ਇੱਥੇ ਸੰਗਤ ਜ਼ਿਆਦੀ ਆ। ਚੱਲ ਵੀ ਹਰਮਨ ਸਿਆਂ, ਇਹਨੂੰ ਘਰੋਂ ਫੋਨ ਆ
ਕੈਮਰਾ ਰੱਖ ਲਾ, ਬਾਬਿਆਂ ਨੇ ਬਰਛਾ ਮਾਰ ਕੇ ਖੋਹ।
ਨਹੀਂ ਨਹੀਂ, ਇਹ ਨਹੀਂ ਯਾਰ, ਇੱਥੇ ਨਹੀਂ। ਚਲੋ ਗਾਇਸ ਪਹਿਲਾਂ। ਆਹ ਸਹੀ ਗੱਲ। ਤੇ ਗਾਇਸ, ਸੰਗਤ ਜ਼ਿਆਦੀ ਆ। ਇੱਥੇ ਜੋੜੇ ਪਹਿਲਾਂ ਕਰਾ ਲਈ, ਫਿਰ ਤੁਹਾਨੂੰ ਮਿਲਦੇ ਗਾਇਸ, ਜੋੜੇ ਕਰਾ ਲਈ। ਅੰਦਰੋਂ ਕਿੰਨੀ ਸਜਾਵਟ ਆ ਗਾਇਸ ਇੱਥੇ। ਹੁਣ ਆਪਾਂ ਚੱਪਲਾਂ ਲਾਹ ਕੇ ਤੇ ਉੱਤੇ ਆ ਚੁੱਕੇ ਹਾਂ, ਹੱਥ ਹੁੱਥ ਧੋ ਕੇ ਤੇ ਪਾਣੀ ਪੀ ਲਿਆ। ਤੇ ਮੈਂ ਤੇ ਹਰਮਨ ਕੁਝ ਹਾਲਤ ਇਦਾਂ ਦੀ ਹੋ ਚੁੱਕੀ, ਪੂਰੇ ਥੱਕ ਚੁੱਕੇ ਹਾਂ ਗਾਇਸ। ਤੇ ਘਰ ਜਾ ਕੇ ਲੇਟੇ ਮਾਰਨੇ ਤੇ ਘਰਦਿਆਂ ਨੇ ਕਹਿਣਾ ਸੀ ਤੁਹਾਨੂੰ ਪਹਿਲੋਂ ਆਖਿਆ ਤੁਰ ਕੇ ਨਾ ਜਾਓ, ਹੈਂ, ਇਹ ਤੁਰ ਕੇ ਚੱਲ ਗਏ। ਏਸੀ ਗਾਇਸ ਅੰਦਰ ਲੱਗੇ ਆ, ਫੁੱਲ ਫੁੱਲ ਠੰਡਾ ਮਾਹੌਲ ਆ ਅੰਦਰ। ਤੇ ਹੁਣ ਅਸੀਂ ਚੱਲਦੇ ਅੰਦਰ।
ਬਾਬਿਆਂ ਨੇ ਬਰਛੇ ਤਿਆਰ ਰੱਖੇ ਆ।
ਗਾਇਸ ਹੁਣ ਤੇ ਹੁਣ ਤੁਹਾਨੂੰ ਬਾਅਦ ਚ ਮਿਲਾਂਗੇ ਗਾਇਸ।
ਛੇਤੀ ਬੰਦ ਕਰ ਦੇ ਬਾਬੇ। ਬਾਬੇ ਨੇ ਘੇਰ ਕੇ।
ਤੇ ਗਾਇਸ, ਹੁਣ ਆਪਾਂ ਨਾ ਡੇਰਾ ਸਾਹਿਬ ਤੋਂ ਤੁਰ ਚੁੱਕੇ ਆ ਤੇ ਹੁਣ ਆਪਾਂ ਚੱਲੇ ਆ ਸਿੱਧਾ ਘਰ। ਹੁਣ ਆਪਾਂ ਕਿਤੇ ਨਹੀਂ, ਸੱਤ ਕਰਤਾਰੀਆਂ ਵੀ ਨਹੀਂ ਜਾਣਾ, ਹੁਣ ਆਪਾਂ ਸਿੱਧਾ ਘਰ ਚੱਲੇ ਆ ਕਿਉਂਕਿ ਘਰੋਂ ਆ ਚੁੱਕਾ ਹੈ ਫੋਨ। ਤੇ ਤੇ ਹੁਣ ਆਪਾਂ ਸੱਤ ਕਰਤਾਰੀਆਂ ਨਹੀਂ ਭਰਾ, ਸਿੱਧਾ ਹੀ ਘਰ ਜਾਣਾ, ਹੁਣ ਨਹੀਂ ਕਿਤੇ ਜਾਣਾ ਗਾਇਸ।
ਸੱਤ ਕਰਤਾਰੀਆਂ ਹੋ ਕੇ ਤੇ ਘਰ ਚੱਲੇ।
ਤੇ ਹੁਣ ਆਪਾਂ ਲੰਗਰ ਲੂੰਗਰ ਵੇਖਨੇ ਰਾਹ 'ਚ, ਨਹੀਂ ਤਾਂ ਹੁਣ ਤੁਹਾਨੂੰ ਆਪਾਂ ਸਿੱਧਾ ਹੀ ਘਰੇ ਮਿਲਦੇ ਗਾਇਸ। Bye bye. Guys, ਆਪਾਂ ਨਾ ਉਹ ਵੀਰ ਨਾਲ ਬਹਿ ਕੇ ਆ ਗਏ ਹਾਂ ਸਕੂਟਰੀ ਤੇ। ਤੇ ਸਾਈਕਲ ਤੇ ਆ ਆ ਗਾਇਸ, ਸਾਈਕਲ ਤੇ ਆ ਆ। ਤੇ ਮੰਡੀਰ ਗੰਦ ਪਾਉਣਾ ਸਟਾਰਟ ਕਰਤਾ ਮੰਡੀਰ ਨੇ। ਬੁਲਟ ਬਲਟ ਲੈ ਕੇ, ਯਾਮੇ ਯੂਮੇ ਲੈ ਕੇ ਗੰਦ ਪਾਉਂਦੇ ਮੇਲਿਆਂ 'ਚ, ਪਰ ਪੁਲਿਸ ਵਾਲੇ ਯਾਰ ਕੀ ਪੂਰਾ ਟਾਈਟ ਹੈ ਗਾਇਸ ਕੰਮ। ਤੇ ਆ ਰਿਹਾ ਆਪਣਾ ਗਾਇਸ ਗਾਂਧੀ ਚੌਂਕ ਹੁਣ ਅੱਗੇ ਆ। ਤੇ ਜੇ ਕੁਝ ਵਿਖਾਉਣ ਵਾਲਾ ਹੋਊਗਾ ਤਾਂ ਤੁਹਾਨੂੰ ਵਿਖਾਵਾਂਗੇ, ਨਹੀਂ ਤਾਂ ਹੁਣ ਆਪਾਂ ਘਰੇ ਚੱਲੇ ਗਾਇਸ, 10:30 ਹੋ ਚੱਲੇ ਆ। ਯਾ ਬੇਬੀ। 10:30 ਹੋ ਗਏ ਨੇ, ਹਜੇ ਮੇਲੇ 'ਚ ਹੀ ਆ। ਹੁਣ ਹਜੇ ਟਾਈਮ ਲੱਗੂਗਾ ਗਾਇਸ ਘਰ ਜਾਂਦੇ ਹੋਏ। ਗਾਇਸ, ਹੁਣ ਆਪਾਂ ਪੂਰੀ ਤਰ੍ਹਾਂ ਥੱਕ ਤੇ ਟੁੱਟ, ਅੰਗ ਅੰਗ ਪੀੜ ਕਰ ਰਿਹਾ ਤੇ ਮਹੱਲੇ 'ਚ ਕੋਈ ਨਹੀਂ ਆ ਗਾਇਸ। ਆਹ ਨਿਆਣੇ ਨੂੰ ਪਤਾ ਨਹੀਂ ਕਾਹਦੀ ਅੱਗ ਲੱਗੀ ਆ, ਵੇਖਿਓ ਗਾਇਸ, ਆਹ ਤਿੰਨ ਕਿ ਚਾਰ ਨਿਆਣੇ ਆ ਗਲੀ 'ਚ ਖਲੋਤੇ। ਇਹਨਾਂ ਨੂੰ ਸੌਣ ਸੂਣ ਦਾ ਵਾਸਤਾ ਨਹੀਂ ਕਿ ਚਾਅ ਹੀ ਬੜਾ ਚੜ੍ਹਿਆ ਬਾਬੇ ਦੇ ਵਿਆਹ ਦਾ। ਤੇ ਗਾਇਸ, ਹੁਣ ਆਪਾਂ ਜਾਂਦੇ ਆ ਘਰੇ। ਤੇ ਜਿਨ੍ਹਾਂ ਨੂੰ ਅੱਜ ਦਾ ਵਲੌਗ ਲੱਗਾ ਹੈ ਵਧੀਆ, ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰ ਦਿਓ ਗਾਇਸ। ਹਾਂ ਹਾਂ।